ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਬੱਚੀਆਂ ਸੇਲ ਲਈ ਲੈ ਕੇ ਆਏ ਜੀ। ਫਾਰਮ 'ਚ ਬਾਈ ਵੀਡੀਓ ਬਣਾਉਣ ਲੱਗੇ ਆ, ਆਓ ਕਰ ਲੈਣਾ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ।
ਹਾਂਜੀ ਹਾਂਜੀ ਵਧੀਆ ਜੀ।
ਬਾਈ ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਹਾਂਜੀ, ਬਹੁਤ ਵਧੀਆ ਰਿਹਾ ਜੀ, ਵਧੀਆ ਆਪਣਾ ਮਾਲ ਸੇਲ ਹੋ ਗਿਆ।
ਠੀਕ ਹੈ ਬਾਈ, ਨਾਮ ਤੇ ਐਡਰੈਸ ਬੋਲ।
ਹਾਂਜੀ, ਨਾਮ ਕੁਲਵਿੰਦਰ ਜੀ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ, ਨੇੜੇ ਹੀ ਆਪਣੇ ਭਦੌੜ ਜੀ।
ਹੂੰ ਹੂੰ ਤਹਿਸੀਲ ਬਾਈ? ਨੇੜੇ ਪਿੰਡ ਬਾਈ? ਮੋਬਾਈਲ ਨੰਬਰ ਬੋਲ।
ਬਾਹਠ ਤਿੰਨ ਪਚਾਨਵੇਂ ਸਤਵੰਜਾ ਛੇ ਬੱਤੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੱਚੀ ਦੇਖਦੇ ਆ, ਕਿੰਨੀ ਕੁ ਉਮਰ ਆ ਬੱਚੇ ਦੀ?
ਇਹਦੀ ਡਾਕਟਰ ਸੱਤ ਕੁ ਮਹੀਨੇ ਉਮਰ ਆ ਗਈ।
ਠੀਕ ਆ, ਕਿਹੜੇ ਟੀਕੇ ਦੀ ਆ?
ਇਹ ਸੀਮਾ ਦਾ ਆਪਾਂ ਨੂੰ ਕੋਈ ਪਤਾ ਨਹੀਂ ਡਾਕਟਰ, ਐਵੇਂ ਆਪਾਂ ਝੂਠ ਮਾਰੀ ਅੱਗੇ।
ਠੀਕ ਆ ਬਾਈ।
ਬੱਸੀਆਂ ਸਾਰੀਆਂ ਚੰਗੀਆਂ ਜਾਤ ਵਾਲੀਆਂ ਬੱਸੀਆਂ।
ਹੂੰ ਤੇ ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਨਾ ਆਪਾਂ ਮਾਂ ਦਾ ਦੁੱਧ ਦੱਸ ਸਕਦੇ ਹਾਂ ਡਾਕਟਰ।
ਠੀਕ ਆ ਬਾਈ, ਦੁੱਧ ਸੇਵਾ ਦਾ ਹਨਾ ਬਾਈ, ਜੋ ਹੈ ਜੀ ਅਗਲਾ ਸਾਂਭ ਕਰ ਲੂਗਾ।
ਹਾਂ, ਇਹ ਵੀ ਨਹੀਂ ਆਪਾਂ ਗੱਪ ਮਾਰਨਾ ਐਵੇਂ ਆਪਾਂ। ਹਾਂ, ਇਹਦਾ ਸੇਵਾ ਦਾ ਜੇ ਕੋਈ ਪਾਊ ਅਗਲਾ ਫੇਰ ਹੀ ਦੁੱਧ ਦੇਣੀਆਂ ਬੱਸੀਆਂ।
ਹੂੰ ਸਹੀ ਗੱਲ ਆ ਬਾਈ। ਹੂੰ ਸਹੀ ਗੱਲ।
ਹਾਂ, ਐਵੇਂ ਆਪਾਂ ਝੂਠ ਮਾਰੀ ਅੱਗੇ।
ਲੈ ਬਾਈ ਥਣ ਦਿਖਾ ਦੇ, ਥਣ ਚਾਰ ਹੀ ਆ ਬਾਈ।
ਹਾਂ, ਥਣ ਚਾਰ ਹੈ ਡਾਕਟਰ।
ਝੋਲੀ ਦਿਖਾ ਦਿੰਦੇ ਨੇੜੇ ਤੋਂ, ਝੋਲੀ ਕਰਮ ਵਾਲੀ ਦੀ ਬਹੁਤ ਚੰਗੀ ਲੈ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਹੂੰ ਹੂੰ
ਖੋਲੀ ਬਾਈ, ਤੋਰੀ ਮਾੜੀ। ਕੱਦ ਠੀਕ ਆ ਉਮਰ ਦੇ ਹਿਸਾਬ ਨਾਲ, ਪ੍ਰਿੰਟ ਚੰਗਾ, ਫੇਸ ਬੜਾ ਪਿਆਰਾ, ਦੇਖੋ ਫੇਸ ਬੜਾ ਚੰਗਾ, ਛੋਟਾ ਛੋਟਾ ਕੰਨ।
ਫੇਸ ਤਾਂ ਬੜਾ ਚੰਗਾ ਡਾਕਟਰ, ਬਰੀਡ ਫੁੱਲ ਹੈਗੀ ਬੱਚੇ ਦੀ।
ਹਾਂ, ਬਰੀਡ ਫੁੱਲ ਆ ਨਾ ਬੱਚੀ 'ਚ। ਲੈ ਬਾਈ ਤੋਰਾ ਚੈੱਕ ਕਰ ਲਓ, ਬੱਚਾ ਬਹੁਤ ਚੰਗਾ ਕਰਮ ਵਾਲੀ ਦੇ, ਥਣ ਬਹੁਤ ਚੰਗੇ, ਫਲੀਆਂ ਵਰਗੇ ਥਣ, ਚਾਰ ਹੀ ਥਣ ਆ ਬਾਈ, ਕੋਈ ਫੋਟ ਨਹੀਂ, ਸਾਂਗ ਨਹੀਂ। ਤੇ ਕੀ ਮੁੱਲ ਆ ਵੀਰੇ ਜਾਇਜ਼ ਦਾ?
ਇਹਦਾ ਡਾਕਟਰ ਬਾਰਾਂ ਹਜ਼ਾਰ ਰੁਪਈਆ।
ਮਾਨਦਾਨ ਹੋ ਜੂ?
ਹਾਂਜੀ, ਮਾਨ ਤਾਨ ਕਰਦਾ।
ਠੀਕ ਆ ਬਾਈ, ਬਾਰਾਂ ਹਜ਼ਾਰ ਰੁਪਈਆ ਮੁੱਲ ਆ, ਮਾਨਦਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਬੱਚਾ ਚੰਗਾ ਬਰੀਡ ਵਾਲਾ, ਚੌੜੀ ਦੇਖੋ ਪਿੱਛੇ ਤੋਂ, ਨਾਲੇ ਉਮਰ ਹਜੇ ਛੋਟੀ ਆ, ਦੇਖੋ ਪੁੜੇ ਦੀ ਚੜਾਈ ਦੇਖ ਨਾ ਬਾਈ।
ਹਾਂ, ਪੁੜਾ ਪੜਾ ਦੇਖੋ ਡਾਕਟਰ, ਚੱਕਮਾ ਪੁੜਾ ਪੂਰਾ।
ਹੂੰ ਕਿਆ ਬਾਤ, ਚੱਕਵਾਂ ਪੁੜਾ, ਬਾਕੀ ਚੌੜੀ ਆ, ਗਿੱਠ ਚੌੜਾ ਕਰ ਲੈਣਾ, ਪਲੀ ਵੀ ਬੱਚੀ ਹੈਗੀ।
ਹਾਂ, ਚੌੜੀ ਬਹੁਤ ਆ, ਪਲੀ ਵੀ ਆ। ਹੂੰ
ਅੱਗੇ ਦੋ ਨੰਬਰ, ਕਿੰਨੀ ਉਮਰ ਹੈ ਇਹਦੀ?
ਇਹਦੀ ਦਸ ਮਹੀਨੇ ਡਾਕਟਰ ਉਮਰ।
ਠੀਕ ਆ ਬਾਈ, ਆ ਫੇਸ ਬੜਾ ਚੰਗਾ, ਬੋਦੀ ਚੰਗੀ ਆ, ਝੋਲੀ ਚੰਗੀ ਆ, ਝੋਲੀ ਦਿਖਾ ਦਿੰਦੇ ਆ ਬਾਈ।
ਹਾਂ, ਝੋਲੀ ਚੰਗੀ ਡਾਕਟਰ, ਦਿਖਾ ਦੋ।
ਚਾਰ ਹੀ ਥਣ ਆ ਬਾਈ ਕਹਿੰਦਾ। ਲੈ ਇੱਕ ਮਿੰਟ, ਲੈ ਬਾਈ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ, ਫੇਸ ਬੜਾ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ, ਚਮਕ ਚੰਗੀ ਆ, ਪਲੀ ਵੀ ਆ ਬੱਚੀ। ਤੇ ਤੋਰਾ ਚੈੱਕ ਕਰ ਲਓ।
ਪਲੀ ਵੀ ਬੱਛੀ ਆ ਡਾਕਟਰ ਪੂਰੀ।
ਹਾਂ ਬਾਈ, ਤੇ ਕੀ ਮੁੱਲ ਆ ਬਾਈ ਜਾਇਜ਼ ਦਾ?
ਇਹਦਾ ਡਾਕਟਰ ਸਤਾਰਾਂ ਹਜ਼ਾਰ ਰੁਪਈਆ।
ਮਾਨਦਾਨ ਹੋ ਜੂ?
ਹਾਂਜੀ, ਮਾਨ ਤਾਨ ਹੋ ਜੂ।
ਠੀਕ ਆ ਬਾਈ, ਸਤਾਰਾਂ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂ। ਬੱਚੀ ਚੰਗੀ ਆ, ਕੁਆਲਿਟੀ ਵਾਲੀ ਆ, ਥਣ ਝੋਲੀ ਚੰਗੀ ਆ, ਕੱਦ ਦੇਖੋ, ਕੱਦ ਵੀ ਚੰਗਾ, ਚਮਕ ਵੀ ਚੰਗੀ ਆ, ਪਲੀ ਵੀ ਬੱਚੀ ਆ। ਮੇਰੇ ਹਿਸਾਬ ਨਾਲ ਛੇਤੀ ਸੀਮਨ ਲੈ ਲੂ ਬਾਈ ਹਨਾ।
ਬਸ ਇਹ ਡੇਢ ਤੋਂ ਦੋ ਮਹੀਨਿਆਂ ਦੇ ਵਿੱਚ ਵਿੱਚ ਸੀਮਨ ਲੈ ਲੈਣੀਆਂ ਡਾਕਟਰ ਬੱਸੀਆਂ।
ਹਾਂ, ਇੰਨਾ ਕੁ ਟਾਈਮ ਸਮਾਈ ਭਾਲੂਗੀ ਤੇ ਸੀਮਨ ਲੈ ਲੂਗੀ।
ਹਾਂ ਹਾਂ, ਬਸ ਥੋੜੀ ਸੰਭਾਲ ਭਾਲਦੀਆਂ ਬੱਸੀਆਂ ਜਾਤ ਵਾਲੀਆਂ।
ਅੱਗੇ ਕਿਹੜੀ ਬਰੀਡ ਆ ਗਈ ਇਹ ਤਿੰਨ ਨੰਬਰ ਤੇ?
ਇਹ jersey coffee colour.
Coffee colour jersey.
ਝੋਲੀ ਦਿਖਾਓ ਡਾਕਟਰ ਦੀ।
ਝੋਲੀ ਦਿਖਾਉਂਦੇ ਆ ਬਾਈ ਕਹਿੰਦਾ ਝੋਲੀ ਦੇਖਣ ਯੋਗ ਆ। ਲੈ ਕਿਆ ਬਾਤ ਆ, ਚਾਰ ਹੀ ਥਣ ਹਨਾ, ਚਾਰ ਹੀ ਥਣ ਪੂਰੇ ਨਿਖੜਵੇਂ ਤੇ ਪੂਰੇ ਗੈਪ ਤੇ।
ਚਾਰ ਹੀ ਥਣ।
ਫੇਸ ਦੇਖੋ, ਟੋਇਆ ਚੈੱਕ ਕਰੋ, ਬੋਦੀ ਚੈੱਕ ਕਰੋ, ਲੈ ਕਮਾਲ ਆ, ਕੁਆਲਿਟੀ ਬਹੁਤ ਆ ਬੱਚੀ ਚ ਹਨਾ।
ਫੇਸ ਦੇਖੋ ਡਾਕਟਰ, ਕੁਆਲਿਟੀ ਪੂਰੀ ਜਾਤ ਦੀ ਹੈ ਡਾਕਟਰ ਬੱਸੀ।
ਹੂੰ ਕਲਰ ਬੜਾ ਚੰਗਾ, ਮੰਗ ਚੰਗੀ ਆ, ਜਰਸੀ ਆ, ਕਾਫੀ ਕਲਰ।
ਇਹੋ ਜਿਹੇ ਕਲਰ ਤਾਂ ਬਹੁਤ ਘੱਟ ਮਿਲਦੇ ਆ।
ਹਾਂ, ਬਹੁਤ ਘੱਟ ਮਿਲਦਾ, ਮੰਗ ਵੀ ਬਹੁਤ ਆ ਜੀ।
ਹਾਂ, ਮੰਗ ਬਹੁਤ ਹੈ ਇਹਦੀ।
ਹੂੰ ਕਿਉਂ ਕਾਫੀ ਕਲਰ ਜਰਸੀ ਛੇਤੀ ਇਹ ਮਿਲਦੀ ਨਹੀਂ ਬੱਚੀ।
ਹਾਂ ਹਾਂ ਹਾਂ
ਹੂੰ ਬਰੀਡ ਚੈੱਕ ਕਰੋ, ਲੂਈ ਲਾਈਨ ਪੂਰੀ ਚੰਗੀ ਆ ਕਰਮ ਵਾਲੀ ਦੇ। ਬਾਕੀ ਚਾਰ ਹੀ ਥਣ ਬਈ, ਝੋਲੀ ਨੰਬਰ ਵਨ ਹੈਗੀ। ਫੇਸ ਦਿਖਾ ਦੇ ਬਈ ਇੱਕ ਵਾਰੀ, ਫੇਸ ਬੜਾ ਚੰਗਾ ਕਰਮ ਵਾਲੀ ਦਾ।
ਫੇਸ ਦੇਖੋ ਡਾਕਟਰ ਇਹਦਾ ਬੱਸੀ ਦਾ,
ਫੇਸ ਦੇਖਿਓ ਲੈ ਬਈ, ਟੋਆ ਦੇਖੋ ਕਿੰਨਾ ਚੰਗਾ ਪੈਂਦਾ ਹਨਾ। ਕੰਨ ਕੁੰਨ ਛੋਟਾ, ਬਰੀਡ ਫੁੱਲ, ਬੋਦੀ ਬਾਦੀ ਪੂਰੀ ਚੰਗੀ।
ਪੂਰੀ ਜਾਤ ਆ ਫੁੱਲ।
ਕੀ ਮੁੱਲ ਆ ਜਾਇਜ਼?
ਇਹਦਾ ਮੁੱਲ ਵੀ ਡਾਕਟਰ ਸਤਾਰਾਂ ਹਜ਼ਾਰ ਰੁਪਈਆ।
ਮਾਨਦਾਨ ਹੋ ਜੂ?
ਹਾਂ, ਮਾਂ ਤਾਨ ਹੋ ਜੂ, ਮੁੱਲ ਸਾਰੇ ਜਾਇਜ਼ ਹੋਣਗੇ ਬੱਸੀਆਂ ਦੇ।
ਠੀਕ ਆ, ਸ ਠੀਕ ਆ, ਸਤਾਰਾਂ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਹੋ ਜਾਊਗਾ। ਚਾਰ ਨੰਬਰ ਬੱਚੀ, ਡਾਇਮੰਡ ਪੀਸ ਹਨਾ।
ਹਾਂਜੀ ਹਾਂਜੀ।
ਤੇ ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਉਮਰ ਡਾਕਟਰ ਹੋਊ ਬਾਰਾਂ ਕੁ ਮਹੀਨਿਆਂ ਦੀ।
ਠੀਕ ਆ ਬਾਈ, ਟੀਕੇ ਦਾ ਬਾਈ ਕਹਿੰਦਾ ਆਪਾਂ ਦੱਸਣਾ ਕੋਈ ਨਹੀਂ, ਨਾ ਹੀ ਬਾਈ ਕਹਿੰਦਾ ਆਪਾਂ ਪੁੱਛਿਆ, ਕੋਈ ਚੱਕਰ ਨਹੀਂ।
ਇਹਦਾ ਬੱਸੀਆਂ ਦੱਸਣਗੀਆਂ ਡਾਕਟਰ।
ਹਾਂ, ਬੱਚੀਆਂ ਮੂੰਹੋਂ ਬੋਲਣਗੀਆਂ, ਸਹੀ ਗੱਲ ਹੈ ਨਾ, ਕੁਆਲਿਟੀ ਬੋਲੂਗੀ ਆਪੇ ਹਨਾ, ਤੇ ਕੋਈ ਜ਼ਿਆਦਾ ਫਰਕ ਵੀ ਨਹੀਂ ਪੈਂਦਾ ਕੋਈ ਬਾਹਲਾ ਸੀਮਨ ਦੱਸਣਾ ਹਨਾ ਬਾਈ।
ਹਾਂ ਹਾਂ, ਬੱਸੀਆਂ ਬੋਲਦੀਆਂ ਮੂਹਰੋਂ। ਹਾਂ
ਤੇ ਪ੍ਰਿੰਟ,
ਹਾਂ ਹਾਂ ਉਹ ਤਾਂ ਹਰੇਕ ਵੀਰ ਡਾਕਟਰ ਹੁਣ ਅੱਜ ਕੱਲ੍ਹ ਹਰੇਕ ਸਿਆਣਾ ਹੈਗਾ ਬੰਦਾ, ਉਹਨਾਂ ਨੂੰ ਆਪ ਹੀ ਪਤਾ ਲੱਗ ਜਾਂਦਾ, ਜੱਜਮੈਂਟ ਕਰ ਲੈਂਦੇ ਆ ਬੱਸੀਆਂ ਦੀ।
ਹੂੰ ਸਹੀ ਗੱਲ। ਹਾਂ, ਵੀ ਕੁਆਲਿਟੀ ਵੀ ਦੱਸ ਦਿੰਦੀ ਆ ਵੀ ਚੰਗੇ ਦੀ ਆ ਕਿ ਮਾੜੇ ਦੀ ਆ ਹਨਾ।
ਹਾਂ ਹਾਂ, ਕੁਆਲਿਟੀ ਦੱਸ ਦਿੰਦੇ ਆ। ਹਾਂ ਹਾਂ
ਚੰਗੇ ਮਾੜੇ ਦੀ ਕੁਆਲਿਟੀ ਵੀ ਦੱਸ ਦੂ ਵੀ ਚੰਗੇ ਸੀਮਨ ਦੀ ਆ ਜਾਂ ਮਾੜੇ ਦੀ ਆ। ਪ੍ਰਿੰਟ ਚੈੱਕ ਕਰੋ, ਟੀਕੇ ਦੇ ਬਾਈ ਤਕਰੀਬਨ ਕਾਬਲ ਆ ਹਨਾ।
ਹਾਂ, ਟੀਕੇ ਦੇ ਕਾਬਲ ਹੀ ਹੈ ਡਾਕਟਰ।
ਤੇ ਝੋਲੀ ਦਿਖਾ ਦਈਏ।
ਹਾਂ, ਝੋਲੀ ਦਿਖਾ ਦਿਓ ਡਾਕਟਰ।
ਲੈ ਬਾਈ ਝੋਲੀ ਦਿਖਾਉਂਦੇ ਆ। ਲੈ ਚਾਰ ਹੀ ਥਣ ਪੂਰੇ ਫਲੀਆਂ ਵਰਗੇ ਤੇ ਬਲ ਬੁਲ ਬਹੁਤ ਆ, ਝੋਲੀ ਇੱਕ ਨੰਬਰ, ਚੌੜੀ ਦੇਖਿਓ ਪਿੱਛੇ ਤੋਂ ਫੁੱਲ ਆ। ਲੈ ਪ੍ਰਿੰਟ ਬੜਾ ਚੰਗਾ, ਪਲੀ ਵੀ ਆ, ਚਮਕ ਵਾਲੀ ਬੱਚੀ ਆ, ਕਿਸੇ ਪਾਸੋਂ ਕੋਈ ਘਾਟ ਨਹੀਂ।
ਪ੍ਰਿੰਟ ਬਹੁਤ ਚੰਗਾ ਡਾਕਟਰ,
ਤੇ ਫੇਸ ਦੀ ਬਿਊਟੀ ਦੇਖੋ ਲੈ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਫੁੱਲ ਆ, ਜਾਤ ਵਾਲੀ ਬੱਚੀ ਆ ਬਾਈ।
ਪੂਰੀ ਜਾਤ ਵਾਲੀ ਬੱਸੀ ਹੈ ਡਾਕਟਰ।
ਤੇ ਮੁੱਲ ਕੀ ਆ ਸੱਚੇ ਦਾ ਜਾਇਜ਼ ਆ
ਇਹਦਾ ਮੁੱਲ ਡਾਕਟਰ ਇੱਕੀ ਹਜ਼ਾਰ ਰੁਪਈਆ।
ਮਾਨਦਾਨ ਹੋ ਜੂ?
ਹਾਂਜੀ, ਮਾਂ ਤਾਨ ਕਰਦਾ ਜੀ।
ਠੀਕ ਆ ਬਾਈ, ਇੱਕੀ ਹਜ਼ਾਰ ਰੁਪਈਆ ਜਮਾ ਜਾਇਜ਼ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਵੀਰੇ ਪੰਜ ਨੰਬਰ, ਇਹਦੀ ਕਿੰਨੀ ਕੁ ਉਮਰ ਆ?
ਇਹਦੀ ਉਮਰ ਡਾਕਟਰ ਇਹ ਟੀਕੇ ਦੇ ਕਾਬਲ ਹੀ ਹੈ, ਚੌਦਾਂ ਮਹੀਨਿਆਂ ਦੀ ਉਮਰ ਹੈ ਜੀ।
ਟੀਕੇ ਦੇ ਤਕਰੀਬਨ ਬਿਲਕੁਲ ਕਾਬਲ, ਚੌਦਾਂ ਕੁ ਮਹੀਨਿਆਂ ਦੀ ਉਮਰ ਆ ਤੇ ਲੰਮੀ ਲੰਮੀ ਬਹੁਤ ਆ ਨਾ।
ਫੇ ਫੇਸ ਦੇਖੋ ਡਾਕਟਰ।
ਫੇਸ ਦੀ ਬਿਊਟੀ ਦੇਖੋ ਬੋਦੀ ਦੇ, ਬੜੀ ਚੰਗੀ ਆ ਬਈ ਬੋਦੀ ਬਾਦੀ, ਸਨੱਖ ਪੁਣਾ ਫੁੱਲ ਆ ਬੱਚੀ 'ਚ।
ਹੂੰ
ਬਾਕੀ ਪਲੀ ਵੀ ਆ ਬਈ, ਚਮਕ ਵਾਲੀ ਬੱਚੀ ਆ, ਟੀਕੇ ਦੇ ਤਕਰੀਬਨ ਬਿਲਕੁਲ ਕਾਬਲ ਹੀ ਆ।
ਪਲੀ ਵੀ ਬਹੁਤ ਆ ਡਾਕਟਰ ਬੱਸੀ। ਹਾਂ, weight ਬਹੁਤ ਆ ਬੱਸੀ ਦਾ।
ਹਾਂ, ਝੋਲੀ ਜ਼ਰੂਰ ਦਿਖਾਵਾਂਗੇ, ਚਾਰ ਹੀ ਥਣ ਹੋਣਗੇ ਬਈ। ਤੇ ਇਹਦਾ ਕੀ ਮੁੱਲ ਆ ਵੀਰੇ ਜਾਇਜ਼ ਆ?
ਇਹਦਾ ਮੁੱਲ ਡਾਕਟਰ ਛੱਬੀ ਹਜ਼ਾਰ ਰੁਪਈਆ।
ਮਾਨਦਾਨ ਹੋ ਜੂ?
ਹਾਂਜੀ, ਮਾਂ ਤਾਨ ਕਰਦਾ।
ਛੱਬੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਮੁੱਲ ਜਾਇਜ਼ ਆ। ਝੋਲੀ ਦਿਖਾਵਾਂਗੇ ਨੇੜ ਤੋਂ, ਇੱਕ ਨੰਬਰ ਝੋਲੀ ਆ, ਪਲੀ ਵੀ ਆ, ਦਣੰਗੇ ਲਾਉਂਦੀ ਆ ਬੱਚੀ, ਚੌੜੀ ਚੂੜੀ ਚੰਗੀ ਆ ਪਿੱਛੇ ਤੋਂ, ਬਰੀਡ ਬਹੁਤ ਆ ਬੱਚੀ ਤੇ ਬਾਈ ਹਨਾ।
ਬਰੀਡ ਪੂਰੀ ਫੁੱਲ ਆ ਡਾਕਟਰ।
ਹਾਂ ਲੈ ਚਾਰ ਹੀ ਥਣ ਨਿਕੜਵੇਂ ਪੂਰੇ ਗੈਪ ਤੇ ਆ ਬਾਈ। ਠੀਕ ਆ, ਮੁੱਲ ਜਾਇਜ਼ ਆ, ਚਮਕ ਤੇ ਫੇਸ ਦੇਖੋ, ਕਿਆ ਬਾਤ ਆ, ਬਿਊਟੀਫੁੱਲ ਆ। ਅੱਗੇ ਵੀਰੇ ਲਾਸਟ ਆ ਗਈ, ਕਿੰਨੀ ਉਮਰ ਹੈ ਇਹਦੀ?
ਇਹਦੀ ਉਮਰ ਡਾਕਟਰ ਹੋਊਗੀ ਪੰਦਰਾਂ ਤੋਂ ਸੋਲਾਂ ਮਹੀਨੇ। ਇਹ ਵੀ ਟੀਕੇ ਦੇ ਕਾਬਲ ਹੀ ਹੈ।
ਠੀਕ ਆ ਬਾਈ, ਠੀਕ ਹੈ, ਤੇ ਤਕਰੀਬਨ ਬਿਲਕੁਲ ਕਾਬਲ ਆ ਹਨਾ।
ਹਾਂ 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 ਫੇਸ ਪ੍ਰਿੰਟ ਹੀ ਬੜਾ ਚੰਗਾ ਡਾਕਟਰ।
ਫੇਸ ਬੜਾ ਚੰਗਾ ਹਨਾ, ਨਾਸਾ ਨੂਸਾ ਦੇਖੀ, ਬੂਥ ਲੰਮੀ ਆ।
ਹਾਂ, ਗੁਲਾਬੀ ਗੁਲਾਬੀ ਥਾਣਾ ਦੇਖੋ,
ਹੂੰ ਸਹੀ ਗੱਲ ਆ ਬਾਈ। ਤੇ ਚਾਰ ਹੀ ਥਣ, ਝੋਲੀ ਦੇਖੋ ਲੈ, ਕਿਆ ਬਾਤ ਆ ਬਾਈ।
ਚਾਰ ਹੀ ਥਾਣਾ।
ਹੂੰ ਤੋਰ ਦੇ ਬਾਈ ਮਾੜੀ। ਪ੍ਰਿੰਟ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ, ਟੀਕੇ ਦੇ ਕਾਬਲ ਆ, ਚਾਰ ਹੀ ਥਣ ਪੂਰੇ ਨਿਕਲਵੇਂ। ਇੱਧਰ ਨੂੰ ਤੋਰ ਦੋ ਗੇਟ ਕਨੀ।
ਲੈ ਫੇਸ ਦੇਖੋ, ਤੋਰਾ ਚੈੱਕ ਕਰ ਲਓ, ਲੈ ਕਮਾਲ ਦਾ ਬਾਈ। ਤੇ ਕੀ ਮੁੱਲ ਆ ਵੀਰੇ ਜਾਇਜ਼ ਦਾ?
ਇਹਦਾ ਮੁੱਲ ਡਾਕਟਰ ਅਠਾਈ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਹੋ।
ਅਠਾਈ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਮੁੱਲ ਸਾਰੀਆਂ ਬੱਚਿਆਂ ਦੇ ਆਪਣੇ ਜਾਇਜ਼ ਆ ਡਾਕਟਰ।
ਹਾਂ, ਮੁੱਲ ਜਾਇਜ਼ ਆ ਹਨਾ।
ਹਾਂ ਹਾਂ, ਬੱਸੀਆਂ ਵੀ ਚੰਗੀਆਂ ਡਾਕਟਰ, ਪਲੀਆਂ ਬੱਸੀਆਂ ਵਾ, ਟੀਕੇ ਦੇ ਕਾਬਲੀ ਆ ਦੋ ਬੱਸੀਆਂ ਤਾਂ।
ਬੱਚੀਆਂ ਵੀ ਚੰਗੀਆਂ ਨੇ ਯਾਰ, ਐ ਨਹੀਂ ਕੋਈ ਗੱਲ ਹਨਾ, ਪਲੀਆਂ ਵੀਆਂ ਬੱਚੀਆਂ ਨੇ, ਕੋਈ ਘਾਟ ਨਹੀਂ ਕਰਮ ਵਾਲੀ ਦੀ। ਹੂੰ, ਸਹੀ ਗੱਲ ਆ। ਤੇ ਕੋਈ ਭਰਾ ਇਕੱਠੀਆਂ ਲਵੇ ਵੀਰੇ, ਵਧੀਆ ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਕਰ ਦਾਂਗੇ ਜੀ ਸਾਰੀਆਂ, ਵੀਰ ਇਕੱਠੀਆਂ ਲੈਣਗੇ ਬੱਸੀਆਂ।
ਠੀਕ ਆ। ਹੂੰ, ਇਸ ਦੇ ਬਿਊਟੀ ਚੈੱਕ ਕਰ ਲਓ, ਬੱਚੀ ਚੰਗੀ ਆ, ਜਾਣ ਸਰ ਟੀਕਾ ਲੈਣਾ, ਹੀਟ ਚ ਆਉਣ ਦੀ ਦੇਰੀ ਆ ਬਸ, ਠੀਕ ਹੈ ਕਿ ਨਹੀਂ? ਬੱਚੀ ਆ ਵੀ ਚੰਗੀ ਆ ਬਈ, ਤੇ ਫੇਸ ਫੂਸ ਬਹੁਤ ਚੰਗਾ, ਪਲੀ ਵੀ ਆ। ਬੱਚੀ ਆ ਵੀ ਚੰਗੀ ਆ, ਪ੍ਰਿੰਟ ਵਾਲੀ ਆ ਬਈ, ਤੇ ਆ ਵੀ ਚੰਗੇ ਨੇ ਬਈ ਬੱਚੇ। ਕਿਸੇ ਵੀਰ ਨੂੰ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।